ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੀ ਲੈ ਗਿਆ ਪਟਿਆਲਾ ਸ਼ਾਹੀ ਪੱਗ, ਜਿਹੜੀ ਕਿ ਇਹ ਕਿਸੇ ਬੱਚੇ ਨੇ ਬੰਨ੍ਹੀ ਹੈ। ਇਹਦੀ ਲੈਂਥ ਹੈ ਜਿਹੜੀ 5.5 ਮੀਟਰ ਆ ਤੇ ਜਿਹੜਾ ਕੱਪੜਾ ਫੁੱਲ ਵੈਲ ਹੈਗਾ। ਤੇ ਜਿਹੜਾ ਤੁਸੀਂ ਪਹਿਲਾਂ ਲਗਾਉਣਾ, ਸਿਰ ਦੇ ਸੈਂਟਰ 'ਚੋਂ ਲਿਆ ਕੇ ਪੂਣੀ ਦਾ ਖੁੱਲ੍ਹਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਜਿਹੜਾ ਉੱਤੇ ਰੱਖ ਕੇ ਲੜ ਨੂੰ ਮੋਟਾਈ ਦੇ ਵਿੱਚ ਕਰਕੇ ਐਨ ਸਾਫ਼ ਕਰਕੇ ਲੜ ਨੂੰ ਲਗਾਉਣਾ ਹੈ। ਜਿਹੜਾ ਤੁਸੀਂ ਅਗਲਾ ਲੜ ਲਗਾਉਣਾ ਹੈ, ਉਸ ਨੂੰ ਪੂਣੀ ਦਾ ਖੁੱਲ੍ਹਾ ਪਾਸਾ ਥੱਲੇ ਰੱਖ ਕੇ ਪੂਣੀ ਨੂੰ ਦੋ ਪੱਲੇ ਬਣਾ ਕੇ ਇੱਕ ਵਾਰ ਬੈਕ ਤੋਂ ਪਿੰਚ ਕਰਕੇ ਤੁਸੀਂ ਲੜ ਨੂੰ ਕੰਨ ਅੱਧਾ ਅੱਖ ਕੰਨ ਦੇ ਕੋਲ ਲਿਆ ਕੇ ਇੱਕ ਵਾਰ ਫੋਲਡ ਕਰਨਾ। ਉਸਨੇ ਇੱਕ ਵਾਰ ਫੋਲਡ ਕਰਕੇ ਇੱਕ ਐਨ ਸਫਾਈ ਦੇ ਵਿੱਚ ਇੱਕ ਵਾਰ ਤੋਂ ਇੱਕ ਵਾਰ ਫੇਰ ਉੱਤੋਂ ਮੋੜ ਕੇ ਇੱਕ ਵਾਰ ਫੇਰ ਥੱਲੇ ਫੋਲਡ ਕਰ ਦੇਣਾ ਹੈ। ਫਿਰ ਇਸ ਲੜ ਦੀ ਜਿਹੜੀ ਹੈ ਬਾਜ ਨਾਲ ਸਫਾਈ ਕਰ ਲੈਣੀ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਿਹੜਾ ਤੁਸੀਂ ਅਗਲਾ ਲੜ ਲਗਾਉਣਾ ਹੈ, ਉਸ ਤਰ੍ਹਾਂ ਹੀ ਲਗਾਉਣਾ ਹੈ ਜਿਸ ਤਰ੍ਹਾਂ ਤੁਸੀਂ ਦੂਸਰਾ ਲੜ ਲਗਾਇਆ। ਪੂਣੀ ਦਾ ਖੁੱਲ੍ਹਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਪੂਣੀ ਨੂੰ ਕੰਨ ਤੱਕ ਖੋਲ੍ਹ ਕੇ ਇੱਕ ਵਾਰ ਲੜ ਨੂੰ ਫੋਲਡ ਕਰਕੇ ਉਸ ਲੜ ਨੂੰ ਫੇਰ ਇੱਕ ਵਾਰ ਫੋਲਡ ਕਰਕੇ ਤੁਸੀਂ ਨੇ ਇੱਕ ਵਾਰ ਉਸ ਲੜ ਨੂੰ ਉੱਤੋਂ ਫੋਲਡ ਕਰ ਲੈਣਾ ਹੈ। ਉਸ ਲੜ ਨੂੰ ਵੀ ਸਾਫ਼ ਕਰਕੇ ਮੋਟਾਈ ਦੇ ਵਿੱਚ ਲਗਾਉਣਾ ਹੈ। ਇਸ ਤਰ੍ਹਾਂ ਹੀ ਜਿਹੜਾ ਚੌਥਾ ਲੜ ਲਗਾਉਣਾ, ਉਸ ਤਰ੍ਹਾਂ ਹੀ ਲਗਾਉਣਾ ਹੈ। ਪੂਣੀ ਦਾ ਖੁੱਲ੍ਹਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਲੜ ਨੂੰ ਅੱਖ ਤੱਕ ਖੋਲ੍ਹ ਕੇ ਇੱਕ ਵਾਰ ਤੁਸੀਂ ਲੜ ਨੂੰ ਖਿੱਚ ਕੇ ਤੇ ਐਨ ਇੱਕ ਵਾਰ ਫੋਲਡ ਕਰ ਲੈਣਾ ਹੈ। ਇੱਕ ਵਾਰ ਤੁਸੀਂ ਉੱਤੋਂ ਫੋਲਡ ਕਰਨ ਤੋਂ ਬਾਅਦ ਤੁਸੀਂ ਲੜ ਨੂੰ ਲਗਾ ਕੇ ਐਨ ਉਸ ਲੜ ਨੂੰ ਵੀ ਸਫਾਈ ਦੇ ਵਿੱਚ ਲਗਾਉਣਾ ਹੈ। ਇਸ ਲੜ ਦੇ ਵਿੱਚ ਵੀ ਜਿਹੜੀ ਤੁਸੀਂ ਨੇ ਸਫਾਈ ਕਰ ਲੈਣੀ ਹੈ। ਬਾਅਦ ਮਤਲਬ ਇਸ ਲੜ ਦਾ ਵੀ ਫਾਸਲਾ ਉਨਾ ਹੀ ਰੱਖਣਾ ਜਿੰਨਾ ਤੁਸੀਂ ਬਾਕੀ ਲੜਾਂ ਦਾ ਰੱਖਿਆ ਸੀ। ਤੇ ਜਿਹੜਾ ਬਾਜ ਆ ਉਹ ਪੂਰੀ ਚੰਗੀ ਤਰ੍ਹਾਂ ਪਿੱਛੇ ਬੈਕ ਤੱਕ ਤੁਸੀਂ ਨੇ ਫੇਰ ਲੈਣਾ ਹੈ। ਜਿਹੜਾ ਤੁਸੀਂ ਅਗਲਾ ਲਗਾਉਣਾ ਹੈ, ਪੂਣੀ ਦਾ ਖੁੱਲ੍ਹਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਉਸ ਲੜ ਨੂੰ ਸਾਫ਼ ਕਰਨਾ ਹੈ। ਇੱਕ ਵਾਰ ਖਿੱਚ ਕੇ ਇੱਕ ਵਾਰ ਅੰਦਰ ਨੂੰ ਫੋਲਡ ਕਰਕੇ ਲੜ ਨੂੰ ਇੱਕ ਗਰ ਤੁਸੀਂ ਲੜ ਨੂੰ ਫੋਲਡ ਕਰ ਲੈਣਾ ਹੈ। ਇੱਕ ਗਰ ਤੁਸੀਂ ਉੱਤੋਂ ਮੋੜ ਕੇ ਗਰ ਤੁਸੀਂ ਫੇਰ ਲੜ ਨੂੰ ਮੋੜਨਾ ਹੈ। ਇਸ ਲੜ ਨੂੰ ਵੀ ਸਫਾਈ ਦੇ ਵਿੱਚ ਲਗਾਉਣਾ ਹੈ। ਇਹ ਲੜ ਦੇ ਵੀ ਬਾਜ ਫੇਰ ਕੇ ਜਿਹੜੀ ਸਫਾਈ ਉਹ ਕਰਕੇ ਤੇ ਜਿਹੜਾ ਇਹਦਾ ਲੜ ਦਾ ਫਾਸਲਾ ਉਹ ਤੁਸੀਂ ਨੇ ਸੈੱਟ ਕਰ ਲੈਣਾ ਹੈ। ਜਿਹੜਾ ਤੁਸੀਂ ਉਤਲੇ ਪੇਚ ਨੂੰ ਉਹਨਾਂ ਦਾ ਵੀ ਫਾਸਲਾ ਤੁਸੀਂ ਨੇ ਸੈੱਟ ਕਰ ਲੈਣਾ ਹੈ। ਜਿਹੜਾ ਤੁਸੀਂ ਨੇ ਕਾਲੀ ਲੜ ਲਗਾਉਣਾ ਹੈ, ਜਿਹੜਾ ਤੁਸੀਂ ਨੇ ਪੱਗ ਪਿੰਨ ਲਗਾਉਣਾ, ਉਹ ਸਿਰ ਦੇ ਜਿਹੜੇ ਨੋਕ ਦੇ ਐਨ ਸੈਂਟਰ 'ਚ ਲਗਾਉਣਾ ਹੈ। ਜਿਹੜਾ ਤੁਸੀਂ ਨੇ ਪੰਜਵਾਂ ਲੜ ਲਗਾਇਆ ਸੀ ਉਸ ਨੂੰ ਉਹਦੇ ਜਿਹੜੇ ਵਾਲ ਹੋਣਗੇ ਉਹਨੂੰ ਥੱਲੇ ਖਿੱਚ ਕੇ ਵਾਲਾਂ ਨੂੰ, ਅਤੇ ਉਸ ਜਿਹੜਾ ਕਲਗੀ ਲੜ ਲਗਾਉਣਾ ਉਸਦੀ ਪੂਣੀ ਖੋਲ੍ਹ ਕੇ ਇੱਕ ਪੱਲਾ ਉੱਤੇ ਚੱਕ ਕੇ ਅਤੇ ਇੱਕ ਪੱਲਾ ਥੱਲੇ ਰੱਖ ਕੇ ਲੜ ਨੂੰ ਸਫਾਈ ਦੇ ਵਿੱਚ ਕਰਕੇ ਇੱਕ ਗਰ ਉੱਤੇ ਖਿੱਚ ਕੇ ਲੜ ਨੂੰ ਐਨ ਇੱਕ ਗਰ ਥੱਲੇ ਨੂੰ ਖਿੱਚ ਕੇ ਲੜ ਨੂੰ ਸਾਫ਼ ਕਰਕੇ ਪੱਗ ਪੈਨ ਦੇ ਥੱਲੇ 'ਚ ਲਿਆ ਕੇ ਸੱਜੇ ਪਾਸੇ ਵੱਲੋਂ ਘੁਮਾ ਦੇਣਾ ਹੈ। ਉਹਨੂੰ ਘੁਮਾ ਕੇ ਤੇ ਜਿਹੜਾ ਲੜ ਆ ਉਹ ਤੁਸੀਂ ਜਿਹੜਾ ਨੋਕ ਕੋਲ ਹੀ ਦੱਬ ਦੇਣਾ ਹੈ। ਤੇ ਲੜ ਨੂੰ ਤੁਸੀਂ ਨੇ ਜਿਹੜਾ ਉਹ ਜ਼ਿਆਦਾ ਨਹੀਂ ਖੋਲ੍ਹਣਾ, ਜਿਹੜਾ ਜ਼ਿਆਦਾ ਖੋਲ੍ਹਿਆ ਨਾ ਜਿਹੜੀ ਪੱਗ ਦੀ ਸ਼ੇਪ ਉਹ ਖਰਾਬ ਹੋ ਜਾਂਦੀ ਹੈ। ਲੜ ਨੂੰ ਚੰਗੀ ਤਰ੍ਹਾਂ ਦੱਬ ਕੇ ਇਹ ਲੜ ਦੇ ਜਿਹੜੇ ਉੱਤਲੇ ਉਹ ਜਿਹੜਾ ਤੁਹਾਨੂੰ ਪਹਿਲਾਂ ਲੜ ਸੀ ਉਹਦੇ ਵਿੱਚ ਜਿਹੜਾ ਉੱਤੇ ਵਾਲ ਬਾਜ ਫੇਰ ਲੈਣਾ ਹੈ। ਜਿਹੜੇ ਕਿ ਵਾਲ ਨੇ ਉਹ ਸਾਰੇ ਤੁਸੀਂ ਜਿਹੜੇ ਬਾਜ ਦੀ ਮਦਦ ਨਾਲ ਕੱਢ ਦੇਣੇ ਹਨ।
ਸਾਰੇ ਲੜਾਂ ਦੇ ਵਿੱਚ ਬਾਜ ਫੇਰ ਕੇ ਜਿਹੜਾ ਫਾਸਲਾ ਉਹ ਸੈੱਟ ਕਰ ਲੈਣਾ ਹੈ। ਜਿਹੜਾ ਤੁਸੀਂ ਸਿਰ ਢੱਕਣਾ, ਜਿਹੜਾ ਤੁਸੀਂ ਪਹਿਲਾਂ ਲੜ ਲਗਾਈ ਸਿਰ ਦੇ ਸੈਂਟਰ 'ਚੋਂ ਲਿਆ ਕੇ ਉਸ ਲੜ ਨੂੰ ਖਿੱਚ ਕੇ ਸਾਰੇ ਸਿਰ 'ਤੇ ਜਿਹੜਾ ਫੈਲਾ ਕੇ ਜਿਹੜਾ ਨੋਕ ਦੇ ਕੋਲ ਜਿਹੜਾ ਤੁਸੀਂ ਐਨ ਚੰਗੀ ਤਰ੍ਹਾਂ ਉਸਨੂੰ ਫੈਲਾ ਲੈਣਾ ਹੈ। ਜਿਹੜਾ ਨੋਕ ਦੇ ਕੋਲ ਜਿਹੜਾ ਕਈ ਵਾਰ ਜਿਹੜਾ ਸਿਰ ਆ ਉਹ ਨੰਗਾ ਰਹਿ ਜਾਂਦਾ ਹੈ। ਤੁਸੀਂ ਅੰਗੂਠਾ ਜਾਂ ਫਿਰ ਬਾਜ ਉੱਥੇ ਤੁਸੀਂ ਨੋਕ ਦੇ ਕੋਲ ਰੱਖ ਕੇ ਉਸ ਲੜ ਨੂੰ ਦੱਬ ਦੇਣਾ ਹੈ ਅਤੇ ਬਾਅਦ ਵਿੱਚ ਖਿੱਚ ਕੇ ਸਾਰਾ ਸਿਰ ਫੈਲਾ ਲੈਣਾ ਹੈ। ਸਾਰਾ ਸਿਰ ਤੋਂ ਜਿਹੜਾ ਕਵਰ ਕਰਕੇ ਅਤੇ ਪਿਛਲਾ ਲੜ ਲਗਾਉਣਾ ਹੈ, ਦੋਨਾਂ ਪਾਸੇ ਨੂੰ ਮੋੜ ਕੇ ਚੰਗੀ ਤਰ੍ਹਾਂ ਜਿਹੜਾ ਸਿਰ ਉਹ ਢੱਕ ਲੈਣਾ ਹੈ। ਜਿਹੜਾ ਤੁਸੀਂ ਬੈਕ ਵਾਲਾ ਲੜ ਲਗਾਉਣਾ ਹੈ, ਦੋਨਾਂ ਪਾਸੇ ਨੂੰ ਖੋਲ੍ਹ ਕੇ ਇੱਕ ਸਾਈਡ ਨੂੰ ਫੋਲਡ ਕਰਕੇ ਅਤੇ ਜਿਹੜਾ ਸੱਜੇ ਪਾਸੇ ਵੱਲ ਨੂੰ ਫੋਲਡ ਕਰਕੇ ਖੱਬੇ ਵੱਲ ਨੂੰ ਫੋਲਡ ਕਰਕੇ ਲੜ ਨੂੰ ਲਗਾ ਦੇਣਾ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਲੜ ਨੂੰ ਲਗਾ ਕੇ ਹਾਂ ਚੰਗੀ ਤਰ੍ਹਾਂ ਪਿੱਛੇ ਦੱਬ ਦੇਣਾ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।